ਬੀਤੇ ਦਿਨ ਸੀਪੀਆਈ ਵੱਲੋਂ ਕੀਤੇ ਗਏ ਪੁਤਲਾ ਫੂਕ ਪ੍ਰਦਰਸ਼ਨ ਤੋਂ ਬਾਅਦ ਪਿੰਡ ਜੱਟਵਾਲੀ ਦੇ ਕੁਝ ਲੋਕਾਂ ਵੱਲੋਂ Fazilka ਦੇ ਸੀਪੀਆਈ ਆਗੂਆਂ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ Fazilka ਦੇ ਕੁਝ ਸੀਪੀਆਈ ਨੇਤਾਵਾਂ ਵੱਲੋਂ ਕੁਝ ਸਮੇਂ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦੇ ਸਬੰਧ ਵਿੱਚ ਪੁਲਿਸ ਤੇ ਦਬਾਅ ਪਾਇਆ ਜਾ ਰਿਹਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਮੌਜੂਦਾ ਐਮਸੀ ਵੱਲੋਂ ਸ਼ੁਰੂ ਕੀਤੀ ਗਈ ਭੁੱਖ ਹੜਤਾਲ ਦੂਜੇ ਦਿਨ ਵੀ ਜਾਰੀ ਰਹੀ। ਇਸ ਮੌਕੇ ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਉਹਨਾਂ ਦੀ ਭੁੱਖ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ।
ਮਸਲਾ ਜੀ, ਅੱਜ 3 ਮਹੀਨਿਆਂ ਤੋਂ ਪਹਿਲਾਂ ਜੱਟ ਵਾਲੇ ਪਿੰਡ ਦੇ ਵਿੱਚ ਲੜਾਈ ਹੋਈ ਸੀ ਤੇ 11 ਬੰਦਿਆਂ ਤੇ ਪਰਚਾ ਸੀ ਤੇ ਪੁਲਿਸ ਨੇ ਚਲਾਨ ਅਜੇ ਤੱਕ ਪੇਸ਼ ਨਹੀਂ ਕੀਤਾ। ਸੱਤ ਬੰਦਿਆਂ ਨੇ ਜ਼ਮਾਨਤ ਕਰਾ ਲਈ ਤੇ ਚਾਰ ਅਜੇ ਵੀ ਦੋਸ਼ੀ ਫਰਾਰ ਹਨ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੀ ਇਹ ਮੰਗ ਸੀ ਕਿ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਹ ਗਲਤ ਬੰਦਿਆਂ ਦੇ ਖਿਲਾਫ ਕੀਤਾ ਗਿਆ। ਵੀ ਮੰਗ ਇਹ ਹੈ ਵੀ ਉਹ ਚਲਾਨ ਪੁਲਿਸ ਜਲਦੀ ਪੇਸ਼ ਕਰੇ ਤੇ ਜਾਂ ਉਹ ਬੰਦੇ ਗਲਤ ਨੇ, ਗਲਤੀ ਮੰਨ ਲੈਣ। ਜਿਹੜੇ ਬੰਦੇ ਨਾਲ ਅਨਿਆਂ ਜਾਂ ਧੱਕਾ ਹੋਇਆ ਹੈ, ਸੱਟਾਂ ਵੱਜੀਆਂ ਨੇ, ਉਹਦੇ ਘਰੇ ਚੱਲ ਕੇ ਮਿੰਨਤ ਮੰਨ ਲੈਣ ਤੇ ਅਸੀਂ ਤਾਂ ਵੀ ਪਿੱਛੇ ਹਟਣ ਨੂੰ ਤਿਆਰ ਹਾਂ। ਉਹ ਸਾਹਿਬ ਦਾ ਸ਼ਕਤੀ ਪ੍ਰਦਰਸ਼ਨ ਵਿਖਾਉਂਦੇ ਨੇ ਵੀ ਸਾਡੇ ਮਗਰ ਲੋਕ ਜ਼ਿਆਦਾ ਨੇ, ਅਸੀਂ ਦਬਾਅ ਨਾਲ ਕੰਮ ਕਰਾਉਂਦੇ ਹਾਂ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਮਾੜਾ ਜਿਹਾ ਟ੍ਰੇਲਰ ਵਿਖਾਇਆ ਹੈ। ਇਹ ਮਾਮਲਾ ਇਹ ਹੈ ਜੀ, ਸਰਪੰਚੀ ਦੀਆਂ ਚੋਣਾਂ ਹੋਈਆਂ ਸੀ 15 ਅਕਤੂਬਰ ਨੂੰ। ਉਸ ਦੇ ਵਿੱਚ ਇਹ ਬੰਦਾ ਹਾਰ ਗਿਆ ਸੀ ਤੇ ਇਹ ਸਕੂਲ ਦੇ ਵਿੱਚ ਕੋਈ ਮਸਲਾ ਸੀ ਤੇ ਪ੍ਰਿੰਸੀਪਲ ਨੇ ਇਹਨਾਂ ਨੂੰ ਬੁਲਾਇਆ ਹੋਇਆ ਸੀ ਅਤੇ ਅਚਾਨਕ ਉਹ ਜਿੱਤੇ ਹੋਈ ਪਾਰਟੀ ਉੱਪਰੋਂ ਆ ਗਈ ਤੇ ਉਹਨਾਂ ਨੇ ਇਹਦੀ ਟਿੱਚਰ ਮਖੌਲ ਕੋਈ ਕੀਤੀ ਤੇ ਲੜਾਈ ਝਗੜਾ ਹੋ ਗਿਆ। ਉਹ ਲੜਾਈ ਝਗੜੇ ਵਿੱਚ ਇਸ ਬੰਦੇ ਦੇ ਸੱਤ ਟਾਂਕੇ ਸਿਰ ਤੇ ਲੱਗੇ ਤੇ ਇੱਕ ਹੱਥ ਪਾਟ ਗਿਆ, ਸੱਟਾਂ ਲੱਗੀਆਂ ਜੀ। ਤੇ ਜੋ ਕੈਮਰੇ ਦੇ ਵਿੱਚ ਫੁਟੇਜ ਆਈ ਸੀ, 11 ਬੰਦੇ ਦੀ ਆਈ ਸੀ। ਪੁਲਿਸ ਨੇ ਆਪਣੀ ਕਾਰਵਾਈ ਕੁਝ ਹੱਦ ਤੱਕ ਸਹੀ ਕੀਤੀ, ਫਿਰ ਵੀ ਉਹ ਥੋੜਾ ਜਿਹਾ ਸਾਡਾ ਕੰਮ ਰਹਿ ਗਿਆ। ਚਲਾਨ ਅਜੇ ਤੱਕ ਪੇਸ਼ ਨਹੀਂ ਕੀਤਾ। ਉਹ ਚਾਰ ਬੰਦੇ ਫਰਾਰ ਹਨ, ਉਹਨਾਂ ਨੂੰ ਫੜ ਕੇ ਤੇ ਅਗਲੀ ਕਾਰਵਾਈ ਜਾਰੀ ਕੀਤੀ ਜਾਵੇ ਤੇ ਇਸ ਕਰਕੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹਨਾਂ ਦਾ ਜੀ ਅਲੱਗ ਮੈਟਰ ਹੈ ਜੀ। ਇਹ ਉੱਥੇ ਜਾ ਕੇ ਕੋਈ ਜੇਈ ਸਾਹਿਬ ਦਖਲ ਦਿੰਦੇ ਸੀ ਪਿੰਡ ਵਿੱਚ ਤੇ ਇਹ ਵੀ ਉਸ ਮਾਮਲੇ ਦੀ ਲਪੇਟ ਵਿੱਚ ਆ ਗਿਆ। ਉਹ ਕਹਿੰਦੇ ਨੇ ਅਸੀਂ ਸੱਚੇ ਹਾਂ ਵੀ ਅਸੀਂ ਬੰਦੇ ਨੂੰ ਸੱਟਾਂ ਨਹੀਂ ਮਾਰੀਆਂ, ਨਜਾਇਜ਼ ਪਰਚੇ ਹੋ ਗਏ। ਤੇ ਅਸੀਂ ਕਹਿੰਦੇ ਹਾਂ ਅਸੀਂ ਸੱਚੇ ਹਾਂ ਵੀ ਜੋ ਵੀ ਪੁਲਿਸ ਨੇ ਕੀਤਾ ਸਹੀ ਕੀਤਾ ਹੈ, ਜਾਂਚ ਪੜਤਾਲ ਕਰਕੇ ਤੇ ਸਾਡਾ ਜਿਹੜਾ ਕੰਮ ਰਹਿੰਦਾ ਹੈ।
ਵੀਡੀਓ ਦੇ ਵਿੱਚ ਭਜਨ ਦੇ ਜੀ ਉੱਥੇ ਮੌਜੂਦ ਹੈ।
ਤੇ ਜੋ ਵੀ ਉਹ ਮਤਲਬ 11 ਬੰਦਿਆਂ ਦੀ ਕੈਮਰੇ ਵਿੱਚ ਫੋਟੋ ਆਈ ਹੈ, ਇਹ ਬੰਦਾ ਮੌਜੂਦ ਸੀ। ਇਸ ਕਰਕੇ ਲਪੇਟੇ ਚ ਆ ਕੇ ਇਹਨਾਂ ਨੇ ਕੰਮ ਆਪ ਦੀ ਜਾਨ ਛਡਾਉਣਾ ਕੀਤਾ।
ਕਈ ਪਿੰਡਾਂ ਦੇ ਮਾਮਲੇ ਸੀ ਜਿਹੜੇ ਲਗਾਤਾਰ ਪੁਲਿਸ ਦੇ ਧਿਆਨ ਦੇ ਵਿੱਚ 3-4 ਮਹੀਨੇ ਹੋ ਗਏ। ਉਹਨਾਂ ਦੇ ਵਿੱਚੋਂ ਜੱਟ ਵਾਲੇ ਦਾ ਮਾਮਲਾ ਵੀ ਨਾਲ ਹੈ।
ਇਹਨਾਂ ਦੇ ਅਸੀਂ ਲਗਾਤਾਰ ਪੁਲਿਸ ਦੇ ਕੰਟੈਕਟ 'ਚ ਆਏ, ਐਸਐਸਪੀ ਸਾਹਿਬ ਨੂੰ ਬੜੀ ਵਾਰ ਮਿਲੇ ਹਾਂ। ਅਸੀਂ ਕੱਲ ਵੀ ਇੱਥੇ ਅਰਥੀ ਫੂਕ ਮੁਜ਼ਾਹਰੇ ਤੋਂ ਬਾਅਦ ਭੁੱਖ ਹੜਤਾਲ ਤੇ ਬੈਠੇ ਸੀ। ਅੱਜ ਦੂਜਾ ਦਿਨ ਹੈ, ਭੁੱਖ ਹੜਤਾਲ ਤੇ ਬੈਠੇ ਹਾਂ। ਬੜੇ ਡਿਸਪਲਿਨ ਦੇ ਤਹਿਤ ਅਸੀਂ ਸਾਰੇ ਬੈਠੇ ਹਾਂ, ਅਸੀਂ ਕੋਈ ਬੋਲਦੇ ਨਹੀਂ। ਆਹ ਤੁਸੀਂ ਸਾਡੇ ਸਾਹਮਣੇ ਦੇਖ ਲਓ, ਜਿਹੜੇ ਸ਼ਰਾਰਤੀ ਧਿਰ ਉਹਨਾਂ ਵੱਲੋਂ ਆ ਇੱਥੇ ਸਾਡੇ ਸਾਹਮਣੇ ਅੱਗ ਲਾ ਕੇ, ਤਾਂ ਤੁਸੀਂ ਆਹ ਸਵਾਹ ਵੀ ਤੁਸੀਂ ਦੇਖ ਲਓ। ਇਹ ਮਤਲਬ ਅਸੀਂ ਤਾਂ ਇਨਸਾਫ ਪਸੰਦ ਲੋਕ ਹਾਂ, ਡਿਸਪਲਿਨ ਦੇ ਬੰਦੇ ਲੋਕ ਆ। ਅਸੀਂ ਕੋਈ ਇਸ ਤਰ੍ਹਾਂ ਨਹੀਂ ਵੀ ਹੁੱਲੜਬਾਜ਼ੀ ਕਰੀਏ ਜਾਂ ਕਿਸੇ ਦੇ ਘਾਵੇ ਦੇ ਵਿੱਚ ਆ ਕੇ ਨਜਾਇਜ਼ ਤੌਰ ਤੇ ਗੱਲ ਕਰੀਏ। ਸਾਡਾ ਚਾਲੂ ਰਹੇਗਾ ਜੋ ਐਕਸ਼ਨ ਸਾਡਾ ਹੈ। ਭੁੱਖ ਹੜਤਾਲ 5 ਵਜੇ ਤੱਕ ਅਸੀਂ ਇੱਥੇ ਬੈਠੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਐਕਸ਼ਨ ਸਾਡਾ ਬਣੇਗਾ, ਲਗਾਤਾਰ ਭੁੱਖ ਹੜਤਾਲ ਤੇ ਹੈਗੇ ਹਾਂ। ਹਰ ਰੋਜ਼ 12 ਵਜੇ ਆਇਆ ਕਰਾਂਗੇ, 5 ਵਜੇ ਗਿਆ ਕਰਾਂਗੇ ਤੇ ਜਿਸ ਦਿਨ ਅੱਗੇ ਵੱਡਾ ਪ੍ਰੋਗਰਾਮ ਹੋਇਆ ਹੋਇਆ। ਪੁਲਿਸ ਸਾਡਾ ਅੱਜ ਮਸਲਾ ਹੱਲ ਕਰ ਦੇ, ਸਾਨੂੰ ਕੋਈ ਦਿੱਕਤ ਨਹੀਂ। ਜਾਣ ਬੁੱਝ ਕੇ, ਕਿਉਂਕਿ ਦੂਜੀ ਧਿਰ ਦੇ ਵਿੱਚ ਰਾਜਨੀਤਿਕ ਲੋਕਾਂ ਦੀ ਸ਼ਹਿ ਹੈ ਔਰ ਉਹ ਚਾਹੁੰਦੇ ਵੀ ਕਿਸੇ ਨਾ ਕਿਸੇ ਤਰ੍ਹਾਂ ਸ਼ਰਾਰਤ ਵਧੇ ਔਰ ਉਹ ਚਾਹੁੰਦੇ ਕਿਸ ਤਰ੍ਹਾਂ ਲੜਾਈ ਝਗੜਾ ਹੋਵੇ ਔਰ ਉਹ ਬਾਈ ਨੇਮ ਲੋਕਾਂ ਦੀਆਂ, ਅਸੀਂ ਤਾਂ ਪਹਿਲੀ ਵਾਰੀ ਦੇਖਿਆ ਹੈ ਕਿ ਜਿਹੜੀਆਂ ਲੋਕਾਂ ਵਾਸਤੇ ਜਥੇਬੰਦੀਆਂ ਲੜ ਰਹੇ, ਉਹਨਾਂ ਦੇ ਆਗੂਆਂ ਦੀਆਂ ਫੋਟੋਆਂ ਨੂੰ ਲਾ ਕੇ ਤੇ ਇਸ ਤਰ੍ਹਾਂ ਅਰਥੀ ਫੂਕ ਕਰੇ ਕਰਨਾ। ਉਹਨਾਂ ਨੂੰ ਜਿੰਨੀ ਅਕਲ ਹੈ, ਉਹਨਾਂ ਨੇ ਆਪਦੀ ਅਕਲ ਦਾ ਜਨਾਜ਼ਾ ਕੱਢਿਆ ਹੈ। ਔਰ ਆਹ ਥੋੜਾ ਇੱਕ ਮਿੰਟ ਆ ਮਾੜਾ ਦਿਖਾ ਦਿਓ, ਆ ਸਾਡੇ ਸਾਹਮਣੇ ਪੁਲਿਸ
ਉਹ ਤਾਂ ਕਹਿ ਰਹੇ ਸੀ ਵੀ ਮਿਲ ਬੈਠ ਕੇ ਵੀ ਹੱਲ ਅਸੀਂ ਕਰਵਾਉਣ ਨੂੰ ਤਿਆਰ ਹਾਂ ਜੇ।
ਸਰ, ਲਗਾਤਾਰ ਮਿਲ ਬੈਠ ਕੇ ਲਗਾਤਾਰ ਕਰਦੇ ਰਹੇ ਆ। ਇਹ ਨਹੀਂ ਵੀ ਮਿਲ ਬੈਠ ਕੇ ਨਹੀਂ ਕਰਦੇ ਰਹੇ। ਮਿਲ ਬੈਠ ਕੇ ਹੰਸਰਾਜ ਗੋਲਡਨ ਨੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਇਹ ਕਹਿੰਦੇ ਹੁਣ ਜਿਹੜੇ ਬੰਦੇ ਲੱਤਾਂ ਬਾਹਾਂ ਤੋੜ ਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ, ਇਸ ਤਰ੍ਹਾਂ ਥੋੜਾ ਹੋ ਸਕਦਾ। ਜੇ ਇਹਨਾਂ ਨੂੰ ਕੋਈ ਤਕਲੀਫ ਹੁੰਦੀ, ਅੱਜ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ, ਇਹਨਾਂ ਨੂੰ ਪਹਿਲਾਂ ਕੋਈ ਤਕਲੀਫ ਹੁੰਦੀ, ਅੱਗੇ ਤਾਂ ਅੱਜ ਤੱਕ ਕਦੇ ਆਏ ਨਹੀਂ। ਹੁਣ ਜਦੋਂ ਦੂਜੀ ਧਿਰ ਵੱਲੋਂ ਦਬਾਅ ਬਣਿਆ ਤੇ ਅੱਜ ਜੋ ਨਰੇਗਾ ਦੇ ਵਿੱਚ ਸਾਥੀ ਹੈਗੇ ਹੈ, ਕੋਈ ਨਾਲ ਪਿੰਡ ਦਾ ਸਰਪੰਚ ਹੈ, ਉਹਦਾ ਆਪੋ ਆਪਣਾ ਸਰਸੂਕ ਹੁੰਦਾ ਹੈ। ਉਹ ਬੰਦੇ ਕਈ ਕੁਝ ਬੰਦਿਆਂ ਨੂੰ ਲੈ ਕੇ ਆਏ, ਉਹਨਾਂ ਵਿਚਾਰਿਆਂ ਨੂੰ ਇੱਥੇ ਬੋਲਦੇ ਰਹੇ ਸਟੇਜ ਤੇ, ਗੱਲ ਦਾ ਵੀ ਪਤਾ ਨਹੀਂ ਵੀ ਕੀ ਬੋਲਣਾ ਕੀ ਨਹੀਂ। ਕਈ ਵਾਰ ਸਾਡੇ ਇੱਕ ਦੋ ਕਾਮਰੇਡ ਹੈਗੇ, ਉਹ ਵਿਚਾਰੇ ਕਾਮਰੇਡਾਂ ਦੀ ਮੁਰਦਾਬਾਦ ਕਰੀ ਜਾਂਦੇ, ਸਮਝੇ ਨਹੀਂ ਕਿਸੇ ਬੰਦੇ ਦੇ ਸਾਹਮਣੇ ਬੈਠੇ। ਤੁਸੀਂ ਵੀ ਸੁਣਦੇ ਰਹੇ ਜੇ ਸਾਰੀ ਗੱਲ, ਕਿਉਂਕਿ ਜਿਹੜੇ ਬੰਦੇ ਆਪਾਂ ਕਿਸੇ ਗੱਲੇ ਨੂੰ ਕਹਾਣੀ ਦਾ ਹੀ ਨਾ ਪਤਾ ਹੋਵੇ। ਤੁਸੀਂ ਕੱਲ ਵੀ ਇੱਥੇ ਸਾਰਾ ਲਾਈਵ ਕੀਤਾ, ਸਾਰਾ ਪ੍ਰੋਗਰਾਮ ਦੇਖਿਆ, ਹਰ ਬੰਦਾ ਡਿਸਪਲਿਨ ਦੇ ਵਿੱਚ ਰਹਿੰਦਾ। ਅੱਜ ਸਾਨੂੰ ਖਰਾਬ ਕਰਨ ਦਾ ਯਤਨ ਕੀਤਾ, ਇੱਥੇ ਧੂੰਆਂ, ਇੱਥੇ ਅਸੀਂ ਦੂਜੀ ਸਾਈਡ ਤੇ ਬੈਠੇ ਹਾਂ ਤੇ ਅੱਗ ਲਾਉਣ ਤੱਕ ਗਏ ਆ, ਤਾਂ ਅਸੀਂ ਤਾਂ ਆਪਦੇ ਬੈਠੇ ਹਾਂ, ਕੋਈ ਗੱਲ ਨਹੀਂ, ਅੱਗ ਲਾ ਦੇਣ ਤੇ।
ਅੱਗ ਲਾਉਣ ਤੇ ਗਏ।